ਚੈਤਰ ਦੇ ਤੀਸਰੇ ਨਰਾਤੇ ਨੂੰ ਲੈ ਕੇ ਮੰਦਿਰ ਦੇ ਵਿੱਚ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਤੜਕਸਾਰ ਤੋਂ ਹੀ ਮੰਦਿਰ ਦੇ ਵਿੱਚ ਸ਼ਰਧਾਲੂ ਪਹੁੰਚੇ ਨੇ, ਮਾਤਾ ਰਾਣੀ ਦੀ ਪੂਜਾ ਕਰ ਰਹੇ ਨੇ, ਅਰਚਨਾ ਕੀਤੀ ਜਾ ਰਹੀ ਹੈ। ਪੂਜਾ ਅਰਚਨਾ ਕਰਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਹੈ।
ਚੇਤ ਦੇ ਨਰਾਤਿਆਂ ਨੂੰ ਲੈ ਕੇ ਲਗਾਤਾਰ ਮੰਦਰਾਂ 'ਚ ਰੌਣਕਾਂ ਲੱਗ ਰਹੀਆਂ ਨੇ ਅਤੇ ਵੱਡੇ ਪੱਧਰ ਤੇ ਜਿਹੜੇ ਸ਼ਰਧਾਲੂ ਨੇ ਉਹ ਕਿਤੇ ਨਾ ਕਿਤੇ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ। ਤੇ ਨਾਲ ਨਾਲ ਜਿੱਥੇ ਅੱਜ ਮਾਤਾ ਰਾਣੀ ਦੀ ਅਰਚਨਾ ਪੂਜਾ ਕੀਤੀ ਜਾ ਰਹੀ ਹੈ, ਉੱਥੇ ਨਾਲ ਨਾਲ ਕਿਤੇ ਨਾ ਕਿਤੇ ਸੰਸਾਰ ਦੀ ਸੁੱਖ ਮੰਗੀ ਜਾ ਰਹੀ ਹੈ ਕਿ ਜਿਹੜੀ ਭਾਰਤ ਦੇ ਵਿੱਚ ਜਿਹੜੀ ਆ ਸੁੱਖ ਸ਼ਾਂਤੀ ਬਣੀ ਰਵੇ ਅਤੇ ਪੂਰੇ ਸੰਸਾਰ ਦੇ ਜਿਹੜੇ ਲੋਕ ਨੇ ਕਿਤੇ ਨਾ ਕਿਤੇ ਕਾਮਯਾਬ ਹੋਣ। ਉਸੇ ਨਾਲ ਲੈ ਕੇ ਅਸੀਂ ਅਸੀਂ ਅੱਜ ਚਿੰਤਪੁਰਨੀ ਮੰਦਿਰ ਅਜਨਾਲਾ ਦੇ ਵਿੱਚ ਮੌਜੂਦ ਆ, ਜਿੱਥੇ ਕਿ ਸੰਗਤਾਂ ਵੱਡੇ ਪੱਧਰ ਤੋਂ ਸਵੇਰ ਤੋਂ ਹੀ ਇੱਥੇ ਤੜਕਸਾਰ ਤੋਂ ਨਤਮਸਤਕ ਹੋ ਰਹੀਆਂ ਨੇ। ਇੱਥੇ ਸ਼ਿਵਜੀ ਮਹਾਰਾਜ ਤੇ ਜਲ ਚੜਾਇਆ ਜਾ ਰਿਹਾ, ਫਿਰ ਮਾਤਾ ਰਾਣੀ ਦੀ ਪੂਜਾ ਕੀਤੀ ਜਾ ਰਹੀ ਹੈ। ਇੱਥੇ ਵੱਡੇ ਪੱਧਰ ਤੇ ਸੰਗਤਾਂ ਪਹੁੰਚ ਕੇ ਜਿਹੜੀਆਂ ਨਤਮਸਤਕ ਹੁੰਦੀਆਂ ਨੇ। ਫਿਰ ਨਵਰਾਤਿਆਂ ਦੇ ਜਿਹੜਾ ਤਿਉਹਾਰ ਚੱਲ ਰਿਹਾ, ਜਿਸ ਤਰੀਕੇ ਨਾਲ ਸਾਲ ਦੇ ਵਿੱਚ ਦੋ ਵਾਰੀ ਨਰਾਤੇ ਮਨਾਏ ਜਾਂਦੇ ਨੇ, ਉਹਨਾਂ ਦੀ ਪੂਜਾ ਕੀਤੀ ਜਾ ਰਹੀ ਹੈ ਮਹਾਰਾਣੀ ਦੀ ਅਤੇ ਅਸੀਸਾਂ ਲਈਆਂ ਜਾ ਰਹੀਆਂ ਨੇ। ਸਾਡੇ ਨਾਲ ਇੱਥੇ ਸੰਗਤਾਂ ਮੌਜੂਦ ਨੇ, ਪਹਿਲਾਂ ਆਪਾਂ ਸੰਗਤਾਂ ਨਾਲ ਗੱਲ ਕਰਾਂਗੇ ਉਹਨਾਂ ਦਾ ਕੀ ਕਹਿਣਾ ਆ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ, ਨਰਾਤਿਆਂ ਦੀ ਪੂਜਾ ਕੀਤੀ ਜਾ ਰਹੀ ਹੈ, ਬੜਾ ਉਤਸ਼ਾਹ ਹੁੰਦਾ ਹੈ ਮਹਿਲਾਵਾਂ ਨੂੰ, ਵੱਡੇ ਖਾਸ ਤੌਰ ਤੇ ਗੱਲ ਕਰੀਏ।
ਹਾਂਜੀ, ਅਸੀਂ ਬੜੀ ਉਡੀਕ ਕਰਦੇ ਹਾਂ ਚਾਵਾਂ ਦੇ ਨਾਲ ਵੀ ਸਾਲ ਵਿੱਚ ਦੋ ਵਾਰੀ ਨਰਾਤੇ ਆਉਂਦੇ ਆ ਤੇ ਮਾਂ ਦੁਰਗਾ ਦੀ ਅਸੀਂ ਬੜੀ ਸ਼ਰਧਾ ਦੇ ਨਾਲ ਪੂਜਾ ਕਰਦੇ ਹਾਂ ਔਰ ਵਰਤ ਰੱਖਦੇ ਹਾਂ ਤੇ ਮਹਾਰਾਣੀ ਸਭ ਨੂੰ ਸੁੱਖ ਸ਼ਾਂਤੀ ਦੇਵੇ, ਪੂਰੀ ਇੰਡੀਆ 'ਚ ਹੀ ਨਹੀਂ ਪੂਰੀ ਦੁਨੀਆ 'ਚ ਸਭ ਨੂੰ ਸੁੱਖ ਸ਼ਾਂਤੀ ਦੇਵੇ।
ਬਿਲਕੁਲ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਪੂਜਾ ਕਰਨ ਲਈ ਮੰਦਿਰੇ ਪਹੁੰਚੇ ਹੋ, ਬੜੀ ਵੱਡੇ ਉਤਸ਼ਾਹ ਹੁੰਦਾ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਮਹਾਰਾਣੀ ਦੀ ਪੂਜਾ ਕਰਨ?
ਮਹਾਮਾਈ ਦਾ ਸ਼ੀਰ ਲੈਣ ਵਾਸਤੇ, ਆਸ਼ੀਰਵਾਦ ਲੈਣ ਵਾਸਤੇ ਆਏ ਆ। ਮਹਾਮਾਈ ਆਸ਼ੀਰਵਾਦ ਦਿੰਦੀ ਹੈ, ਸਭ ਦੀਆਂ ਝੋਲੀਆਂ ਭਰਦੀ ਹੈ। ਕੁੱਲ ਸੰਸਾਰ ਦਾ ਇੱਥੇ ਭਲਾ ਮੰਗਿਆ ਜਾਂਦਾ ਹੈ। ਹਿੰਦੂ ਧਰਮ ਦੇ ਵਿੱਚ ਕੁੱਲ ਸੰਸਾਰ ਦਾ ਭਲਾ ਮੰਗਿਆ ਜਾਂਦਾ ਹੈ ਤੇ ਅਸੀਂ ਮਹਾਮਾਈ ਅੱਗੇ ਇਹੋ ਅਰਦਾਸ ਕਰਨ ਆਏ ਆ ਵੀ ਕੁੱਲ ਦੁਨੀਆ ਦਾ ਭਲਾ ਕਰਿਓ, ਕਿਸੇ ਪੈਰਾਂ ਪਿੱਛੇ ਸਾਡਾ ਹੀ ਭਲਾ ਕਰਿਓ।
ਕਿੰਨਾ ਕੁ ਉਤਸ਼ਾਹ ਹੁੰਦਾ ਹੈ ਨਰਾਤਿਆਂ ਨੂੰ ਲੈ ਕੇ, ਇੰਤਜ਼ਾਰ ਕਿੰਨਾ ਕੁ ਹੁੰਦਾ ਹੈ?
ਬਹੁਤ ਜ਼ਿਆਦਾ। ਸਭ ਤੋਂ ਵੱਧ ਖੁਸ਼ੀ ਸਾਨੂੰ ਇਹ ਹੁੰਦੀ ਹੈ ਜੀ ਮਹਾਮਾਈ ਜਦੋਂ ਨਰਾਤੇ ਹੁੰਦੇ ਆ ਵੀ ਮਹਾਮਾਈ ਤੇਰਾ ਲੱਖ ਲੱਖ ਸ਼ੁਕਰ ਸਾਡੇ ਘਰ ਆਈ ਹੈ, ਸਾਡੇ ਘਰ ਚਰਨ ਪਾਏ, ਸਾਡੇ ਘਰ ਸੁੱਖ ਸ਼ਾਂਤੀ ਦੇਈ, ਸਭ ਦੁੱਖ ਦੇ ਦੂਰ ਕਰੀ, ਸੁੱਖ ਭਰਪੂਰ ਕਰੀ, ਕੁੱਲ ਦੁਨੀਆ ਦਾ ਭਲਾ ਕਰੀ, ਕਿ ਪੈਰੋਂ ਸਾਡੇ ਭਲਾ ਕਰੀ, ਮਹਾਮਾਈ ਕਿਰਪਾ ਕਰੀ, ਕਿਰਪਾ ਕਰੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਮਹਾਰਾਣੀ ਦੇ ਘਰ ਪਹੁੰਚੇ ਹੋ, ਜੇ ਤੁਸੀਂ ਜਿੱਦਾਂ ਵੇਖਿਆ ਵੀ ਹਾਰ ਵੀ ਭੇਟ ਕੀਤਾ ਹੈ ਮਹਾਰਾਣੀ ਨੂੰ, ਕੀ ਕਹਿਣਾ ਚਾਹੁੰਦੇ?
ਜੈ ਮਾਤਾ ਦੀ ਜੀ। ਪਹਿਲਾਂ ਅਸੀਂ ਇਹ ਮੰਨਦੇ ਆ ਵੀ ਨਰਾਤਿਆਂ ਦਾ ਤਿਉਹਾਰ ਸਭ ਤੋਂ ਵੱਡਾ ਤਿਉਹਾਰ ਆ ਤੇ ਅਸੀਂ ਆਪਣੀ ਸ਼ਰਧਾ ਨਾਲ ਰੋਜ਼ ਇੱਥੇ ਆਈਦਾ, ਵੈਸੇ ਵੀ ਆਈਦਾ, ਵੈਸੇ ਵੀ ਆਉਣ ਜਦੋਂ ਰੋਜ਼ ਡੇਲੀ ਆਪਾਂ ਆਈਦਾ, ਪਰ ਬਾਕੀ ਜੋ ਇਹੋ ਜਿਹੇ ਨਰਾਤਿਆਂ 'ਚ ਮਜ਼ਾ ਆਉਂਦਾ ਨਾ ਆਉਂਦਾ ਜੈ ਮਾਤਾ ਦੀ ਕਰਨ ਦਾ, ਤੇ ਬਾਕੀ ਇਹ ਸ਼ੁਭ ਸ਼ੁਭ ਜੀ ਨਾਲ ਚੱਲੇ ਸਾਡਾ ਤਿਉਹਾਰ ਤੁਹਾਡਾ।
ਬਿਲਕੁਲ, ਸਾਡੇ ਨਾਲ ਇੱਥੇ ਪੰਡਿਤ ਜੀ ਵੀ ਮੌਜੂਦ ਨੇ। ਖਾਸ ਤੌਰ ਤੇ ਜੇ ਗੱਲ ਹੁੰਦੀ ਹੈ, ਸਾਰੀ ਪੂਜਾ ਪੰਡਿਤ ਜੀ ਵੱਲੋਂ ਕੀਤੀ ਜਾਂਦੀ ਹੈ। ਹਾਂਜੀ ਪੰਡਿਤ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਨਵਰਾਤੇ ਮਨਾਏ ਜਾ ਰਹੇ ਨੇ, ਅੱਜ ਤੀਜਾ ਨਰਾਤਾ ਹੈਗਾ ਆ, ਕਿੰਨੀ ਕੁ ਉਤਸ਼ਾਹ ਹੁੰਦਾ ਹੈ ਸੰਗਤਾਂ ਦਾ, ਕਿਸ ਤਰੀਕੇ ਦੇ ਪ੍ਰਬੰਧ ਹੁੰਦੇ ਨੇ ਮੰਦਰਾਂ 'ਚ?
पहले तो आप सभी भक्त बोलेंगे जयकारा चिंतपूर्णी माता जी का, बोल सांचे दरबार
ਕੀ
देखिए, साल में दो बार नवरात्रे आते हैं, तो अब के जो नवरात्रे पड़ रहे हैं ये पड़े हैं चैत्र मास में, और पहला नवरात्रा पड़ा था शैलपुत्री जी माता जी का, और दूसरा नवरात्रा पड़ा है ब्रह्मचारिणी माता जी का, और तीसरा पड़ा है चंद्रघंटा माता जी का। तो ये नवरात्रे सभी भक्तजन बड़ी धूमधाम से मनाते हैं। सुबह प्रातःकाल चार बजे सभी माता बहन भाई बंधु चिंतपूर्णी मंदिर में आकर के माँ दुर्गा स्तुति का पाठ करते हैं। उसके बाद माँ चिंतपूर्णी जी की आरती करते हुए समाप्त करके आरती, फिर उसके बाद में हवन यज्ञ रोज ही होते हैं। नौ दिन तक चिंतपूर्णी मंदिर में हवन यज्ञ होते हैं। वो किस लिए होते हैं कि संसार में सुख शांति के लिए। हमारे इस पंजाब में सभी सुख शांति रहे, सभी अच्छे रहें, स्वस्थ रहें, खूब उन सभी भाइयों को धन धाम की प्राप्ति हो, अच्छे रहें। और ये जो नवरात्रे हैं, इन नवरात्रियों में जो माता बहन भाई बंधु हैं सभी व्रत रहते हैं। और
देशवासियों को क्या अपील करनी चाहते हो इस नवरात्रों के तहत?
मैं सभी देशवासी और भक्तजनों से ये निवेदन करूंगा कि सभी जो भी हैं भाई बंधु, जो भी सारे देशवासी, सभी इन नवरात्रियों को बड़ी धूमधाम से मनाएं, क्योंकि Navratri साल में केवल दो बार आती है। उत्साह जो होता है ये बहुत बड़ा उत्साह है, क्योंकि नौ देवी, नौ देवियों का पूजन हम सभी भक्तजन करते हैं, क्योंकि इन नौ देवियों के जो भी फल मांगते हैं हम लोग, आप सभी जो भी मांगोगे आपको वही फल की प्राप्ति होगी। हम इसीलिए नौ देवियों का व्रत करते हैं, उनका पाठ पूजा करते हैं कि सदैव संसार में सुख शांति बनी रहे और ऐश्वर्य कीर्ति बनी रहे, उनको सारी मनोकामना पूर्ण हो। और सभी देशवासी इन मां नौ देवियों का पूजन रोज करें, रोज व्रत करें और दुर्गा स्तुति का पाठ करें, हवन यज्ञ करें।
ਬਿਲਕੁਲ, ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਲਗਾਤਾਰ ਅਸੀਂ ਮਾਂ ਚਿੰਤਪੁਰਨੀ ਮੰਦਿਰ ਅਜਨਾਲਾ ਵਿੱਚ ਮੌਜੂਦ ਸੀਗੇ, ਜਿੱਥੇ ਕਿ ਵੱਡੇ ਪੱਧਰ ਤੇ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਮਹਾਰਾਣੀ ਦੀਆਂ ਅਸੀਤਾਂ ਅਸੀਸਾਂ ਲੈ ਰਹੀਆਂ ਨੇ, ਕਿਤੇ ਨਾ ਕਿਤੇ ਪੂਜਾ ਅਰਚਨਾ ਕੀਤੀ ਜਾ ਰਹੀ ਹੈ ਤੇ ਨਾਲ ਨਾਲ ਦੇਸ਼ ਦੀ, ਪੂਰੇ ਭਾਰਤ ਦੀ ਜਿਹੜੀ ਹੈ ਸੁੱਖ ਮੰਗੀ ਜਾ ਰਹੀ ਹੈ, ਸੰਸਾਰ ਦੀ ਸੁੱਖ ਮੰਗੀ ਜਾ ਰਹੀ ਹੈ ਕਿ ਸੰਸਾਰ ਵਿੱਚ ਚੜ੍ਹਦੀ ਕਲਾ ਰਵੇ ਤੇ ਸੰਸਾਰ ਸਦਾ ਖੁਸ਼ ਰਵੇ। ਤੇ ਨਾਲ ਪੰਡਿਤ ਜੀ ਵੱਲੋਂ ਨਾਲ ਨਾਲ ਅਪੀਲ ਕੀਤੀ ਜੀ ਗਈ ਹੈ ਕਿ ਇਸ ਜਿਹੜੇ ਤਿਉਹਾਰ ਆਉਂਦੇ ਨੇ, ਨਵਰਾਤੇ ਆਉਂਦੇ ਨੇ, ਇਹਨਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ, ਕਿਉਂਕਿ ਸਾਰੇ ਜਿਹੜੇ ਤਿਉਹਾਰ ਆ ਸਾਰਿਆਂ ਦੇ ਸਾਂਝੇ ਤਿਉਹਾਰ ਹੁੰਦੇ ਆ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਹੀ India news punjab ਦੇ ਲਈ ਅਜਨਾਲਾ ਤੋਂ।